ਮੋਟਰਸਾਈਕਲ ਗਰੋਹ ਦੇ ਚਾਰ ਦੋਸ਼ੀ ਚੋਰੀ ਦੇ ਤਿੰਨ ਮੋਟਰਸਾਈਕਲ ਸਮੇਤ ਕਾਬੂ ਪੰਜਾਬ ਸਰਕਾਰ ਵੱਲੋਂ ਚੋਰੀਆਂ ਤੇ ਨਸ਼ਿਆਂ ਤੇ ਠੱਲ ਪਾਉਣ ਵਾਸਤੇ ਪੰਜਾਬ ਪੁਲਿਸ ਨੂੰ ਸੱਤ ਨਿਰਦੇਸ਼ ਦਿੱਤੇ ਹੋਏ ਹਨ ਇਸੇ ਦੌਰਾਨ ਸ਼ੰਭੂ ਪੁਲਿਸ ਵੱਲੋਂ ਮੋਟਰਸਾਈਕਲ ਚੋਰੀ ਗਰੋਹ ਦੇ ਚਾਰ ਮੈਂਬਰਾਂ ਨੂੰ ਕਾਬੂ ਕਰਨ ਦਾ ਸਮਾਚਾਰ ਹੈ ਇਸ ਦੇ ਸਬੰਧ ਵਿੱਚ ਡੀਐਸਪੀ ਬੂਟਾ ਸਿੰਘ ਘਨੌਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਉਹਨਾਂ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸ਼ੰਭੂ ਪੁਲਿਸ ਵੱਲੋਂ ਮੋਟਰਸਾਈਕਲ ਗਰੋਹ ਦੇ ਚਾਰ ਮੈਂਬਰਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਕਾਬੂ ਕੀਤੇ ਗਏ ਦੋਸ਼ੀਆਂ ਕੋਲੋਂ ਤਿੰਨ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ ਕਾਬੂ ਕੀਤੇ ਗਏ ਦੋਸ਼ੀਆਂ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਦੱਸਿਆ ਕਿ ਅਭਿਸ਼ੇਕ ਕੁਮਾਰ ਰਾਜਪੁਰਾ ਹਰਵਿੰਦਰ ਸਿੰਘ ਜੱਗੀ ਨਨਹੇੜਾ ਰਾਜਵੀਰ ਸਿੰਘ ਅਤੇ ਆਕਾਸ਼ਦੀਪ ਸ਼ੰਭੂ ਦੇ ਵਸਨੀਕ ਦੱਸੇ ਜਾ ਰਹੇ ਹਨ ਇਹਨਾਂ ਵਿੱਚੋਂ ਹਰਵਿੰਦਰ ਸਿੰਘ ਰੂਪ ਜੱਗੀ ਉੱਤੇ ਪਹਿਲਾਂ ਵੀ ਕੋਤਵਾਲੀ ਥਾਣੇ ਵਿੱਚ ਚੋਰੀ ਦਾ ਮਾਮਲਾ ਦਰਜ ਹੈ ਇਸ ਦੇ ਸਬੰਧ ਵਿੱਚ ਡੀਐਸਪੀ ਬੂਟਾ ਸਿੰਘ ਨੇ ਹੋਰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਹਨਾਂ ਚੋਰੀਆਂ ਵਿੱਚ ਅਗਰ ਕੋਈ ਸਿੱਧੇ ਜਾਂ ਅਸਿੱਧੇ ਤੌਰ ਤੇ ਤਫਤੀਸ਼ ਦੌਰਾਨ ਦੋਸ਼ੀ ਪਾਇਆ ਗਿਆ ਤਾਂ ਉਹਦੇ ਉੱਤੇ ਵੀ ਬਣਦੀ ਕਾਰਵਾਈ ਜ਼ਰੂਰ ਹੋਵੇਗੀ ਉਹਨਾਂ ਨੇ ਕਿਹਾ ਕਿ ਦੋਸ਼ੀਆਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ ਤਾਂ ਕਿ ਇਹਨਾਂ ਕੋਲੋਂ ਹੋਰ ਜਾਣਕਾਰੀ ਮਿਲ ਸਕੇ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਲਈ ਦੀਪਕ ਕੁਮਾਰ ਰਾਜਪੂਰਾ ਦੀ ਇਹ ਰਿਪੋਰਟ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਜੋਗ ਐਸਐਸਪੀ ਸਾਹਿਬ ਪਟਿਆਲਾ ਜੀ ਉਹਨਾਂ ਕੋ ਸ਼ਰਮਾ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਜਿਲ੍ਹਾ ਪਟਿਆਲਾ ਪੁਲਿਸ ਨੂੰ ਅਸੀਂ ਕਨੌਰ ਸੜਕ ਦੇ ਵਿੱਚ ਜਿਹੜਾ ਹੈ ਉਹ ਮਾੜਿਆਂ ਸਨ ਦੇ ਖਿਲਾਫ ਜਿਹੜਾ ਹੈ ਸ਼ਕਤੀ ਨਾਲ ਕਾਰਵਾਈ ਕਰ ਰਹੇ ਹਾਂ ਪਿਛਲੇ ਸਮੇਂ ਤੋਂ ਚਾਹੇ ਉਹ ਨਸ਼ੇ ਦੀ ਗੱਲ ਹੋਵੇ ਚਾਹੇ ਕੋਈ ਚੋਰਾ ਦੀ ਗੱਲ ਹੋਵੇ ਚਾਹੇ ਕੋਈ ਹੋਰ ਮਾੜੇ ਕੰਮ ਕਰਨ ਵਾਲੇ ਗਰੋਹ ਦਾ ਮਾਮਲਾ ਹੋਵੇ ਤਾਂ ਕੱਲ ਸਾਡੀ ਜਿਹੜੀ ਹੈ ਸ਼ੰਭੂ ਪੁਲਿਸ ਦੀ ਜਿਹੜੀ ਟੀਮ ਨੇ ਐਸਐਚਓ ਸ਼ੰਭੂ ਇੰਸਪੈਕਟਰ ਹਰਮਨ ਪਾਲ ਵਰਕ ਉਹਦੇ ਨਾਲ ਸਾਰੀ ਟੀਮ ਚੌਕੀ ਦਾ ਟੇਪਲਾ ਐਸਿਓ ਤਾਪ ਸਿੰਘ ਹੌਲਰ ਅਸ਼ਵਨੀ ਕੁਆਦ ਤੇ ਸਾਰੇ ਸਟਾਫ ਨੇ ਬੜੀ ਮਿਹਨਤ ਨਾਲ ਜਿਹੜਾ ਹੈ ਇਹ ਮੋਟਰਸਾਈਕਲ ਚੋਰ ਬਰੋ ਕਾਬੂ ਕੀਤਾ ਜਿਹਦੇ ਵਿੱਚ ਉਹਨਾਂ ਨੇ ਤਿੰਨ ਮੋਟਰਸਾਈਕਲ ਚੋਰੀ ਜਿਹੜੇ ਬਰਾਮਦ ਕੀਤੇ ਨੇ ਇਹ ਚਾਰ ਬੰਦੇਆ ਗਰੋਸੀ ਜਿਹੜਾ ਕਿ ਚੋਰੀ ਦੀ ਮੋਟਰਸਾਈਕਲ ਇਕੱਠੇ ਕਰਕੇ ਉਥੇ ਵੇਚਣ ਦੀ ਤਿਆਰੀ ਸੀਗਾ ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਉਹਨਾਂ ਨੂੰ ਰੰਗੇ ਹਥੀ ਸਮੇਤ ਮੋਟਰਸਾਈਕਲ ਜਿਹੜਾ ਕਾਬੂ ਕੀਤਾ ਮੌਕੇ ਤੇ ਇਹਨਾਂ ਪਾਸੋਂ ਤਿੰਨ ਮੋਰਚਾ ਜਿਹੜਾ ਹੈ ਬਰਾਮਦ ਕੀਤੇ ਇਹਨਾਂ ਚ ਇੱਕ ਦੋਸ਼ੀ ਹਰਵਿੰਦਰ ਸਿੰਘ ਹੁਜੱਗੀ ਤਨਹੇੜੇ ਦਾ ਦੂਸਰਾ ਅਭਿਸ਼ੇਕ ਮਾ ਜਿਹੜਾ ਰਾਜਪੁਰਾ ਕਲੋਨੀ ਦਾ ਪ੍ਰਤਾਪ ਕਲੋਨੀ ਰਾਜਪੁਰਾ ਦਾ ਤੀਸਰਾ ਰਾਜਵੀਰ ਸਿੰਘ ਹੈ ਤੇ ਚੌਥਾ ਜਿਹੜਾ ਆਕਾਸ਼ਦੀਪ ਸਿੰਘ ਹੈ ਸ਼ੰਭੂਪੁਰਾ ਦੇ ਨੇ ਇਹਨਾਂ ਚੋਂ ਜਿਹੜਾ ਹਰਵਿੰਦਰ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਚੋਰੀ ਦਾ ਮਕਦਮਾ ਦਰਜ ਹੈ ਤਤਵਾਲੀ ਥਾਣੇ ਦੇ ਵਿੱਚ ਤੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਤਿੰਨ ਮੋਰਚਾ ਇਹਨਾਂ ਤੋਂ ਬਰਾਮਦ ਕਰ ਲੈਣੇ ਬਾਕੀ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਸੁਪੇਸ਼ ਕੀਤਾ ਜਾਣਾ ਹੈ ਪੇਸ਼ ਕਰਕੇ ਇਹਨਾਂ ਦਾ ਪੁਲਸ ਮਾਨ ਲਵਾਂਗੇ ਤੇ ਇਹਨਾਂ ਤੋਂ ਹੋਰ ਵੀ ਵੱਡੇ ਜਿਹੜੀ ਹੈ ਨਾ ਵੀ ਸੰਭਾਵਨਾ ਹੈ ਕਿ ਅਸੀਂ ਕੋ ਕਰਾਂਗੇ ਤੁਹਾਨੂੰ ਜਿਹੜੀ ਇਹਨਾਂ ਕੋਲ ਕਬਾੜੀਏ ਖਰੀਦੇ ਹੈਗੇ ਆ ਉਹਨਾਂ ਦੀ ਵੀ ਕੋਈ ਕਾਰਵਾਈ ਕੀਤੀ ਜਾਵੇ ਤਾਂ ਜਿਹੜਾ ਵੀ ਇਹਦੇ ਨਾਲ ਜੁੜਿਆ ਹੋਇਆ ਕੋਈ ਮੋਟਰਸਾਈਕਲ ਚੋਰੀ ਕਰਾਉਂਦਾ ਹੋਇਆ ਕਿਸੇ ਵੀ ਤਰੀਕੇ ਨਾਲ ਸਿੱਧਾ ਜਾ ਸਿੱਧੇ ਜਾਂ ਚੋਰੀ ਦਾ ਮਾਨ ਲੈਂਦਾ ਹੋਇਆ ਇਹਨਾਂ ਨੂੰ ਫਲਾਸ਼ਰੀ ਜਾਂਦਾ ਹੋਇਆ ਉਹਦੇ ਨਾਲ ਵੀ ਅਸੀਂ ਸਖਿਨਾ ਕਰ ਲਈਏ ਦੌਰਾਨ ਕੁਝ ਗੱਲਾਂ ਸਾਹਮਣੇ ਆਈਆਂ ਨੇ ਅਜੇ ਇਨਵੈਸਟੀਗੇਸ਼ਨ ਕਿਨੂੰ ਵੇਚਨ ਜਾਰੀ ਸੀ ਤੇ ਅਜੇ ਅਸੀਂ ਕਰ ਰਹੇ ਹਾਂ ਜਦੋਂ ਵੀ ਸਾਨੂੰ ਅਨੁਸਾਰ ਜਿਹੜੀ ਗੱਲ ਸਾਹਮਣੇ ਆਵੇ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਾਂਗੇ ਇਹ ਚਾਰੇ ਜਿਵੇਂ ਿਕਨੋ ਆਪਣਾ ਹਲਕਾ ਿਕਨੋ ਰਾਜਪੁਰਾ ਨਾਲ ਹੀ ਸੰਬੰਧਿਤ ਨੇ ਇਹਨਾਂ ਚਾਰਾਂ ਦੇ ਲਾਭਾ ਹੋਰ ਨੂੰ ਕੋਈ ਮੰਨਿਆ ਵੀ ਚਾਹੇ ਇਹਨਾਂ ਦੇ ਗੈਂਗ 'ਚ ਜਾਂ ਇਹਨਾਂ ਦੀ ਜਿਹੜੀ ਟੀਮ 'ਚ ਹੋਰ ਤੋਂ ਅਜੇ ਤੱਕ ਨਹੀਂ ਕੋਈ ਗੱਲ ਸਾਹਮਣੇ ਪਰ ਜੇ ਕੋਈ ਆਈਦਾ ਜ਼ਰੂਰ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ ਕਿਉਂਕਿ ਅਜੇ ਟਾਈਮ ਥੋੜਾ ਸੀਗਾ ਇਹਨੂੰ ਪੇਸ਼ ਵੀ ਕਰਨਾ ਫਾਈਲ ਵੀ ਪੂਰੀ ਕਰਨੀ ਹੁੰਦੀ ਹੈ ਸਰ ਕਿਹੜੀ ਕਿਹੜੀ ਜਗ੍ਹਾ ਤੇ ਇਹਨਾਂ ਨੇ ਮੁੱਸਕ ਦੇ ਬਾਰੇ ਚੋਰੀ ਕੀਤੀ ਉਹ ਵੀ ਅਜੇ ਤੱਕ ਅਸੀਂ ਤੁਹਾਨੂੰ ਅਗਲੇ ਹੁਕਮ ਦੱਸੋ ਜੀ ਜਿਵੇਂ ਪੈਸ ਨੋਟ ਜਿਹੜਾ ਦੱਸਿਆ ਹੋਇਆ ਮੁਹਾਲੀ ਤੋਂ ਜੀ ਇਹ ਜਿਵੇਂ ਰਾਜਪੁਰਾ ਨਾਲ ਸੰਬੰਧਿਤ ਨੇ ਰਾਜਪੁਰਾ ਤੋਂ ਵੀ ਕੋਈ ਜਿਵੇਂ 시ਵਾਈ پارک ਤੋਂ ਕਾਫੀ ਚੋਰੀ ਹੋ ਰਹੇ ਨੇ ਕਲੋਨੀਆ ਤੋਂ ਵੀ ਹੋ ਰਹੇ ਨੇ ਦੇਖੋ ਇਹ ਮੋਟਰਸਾਈਕਲਾਂ ਦੇ ਜਿਹੜੇ ਮਾਲਕਾਂ ਦਾ ਪਤਾ ਕਰਕੇ ਕੋਈ ਇਹਦਾ ਨੰਬਰ ਵਗੈਰਾ ਟਾਈ ਹੁੰਦੇ ਨੇ ਇਹਨਾਂ ਨੇ ਤਾਂ ਉਹ ਨੰਬਰ ਵਗੈਰਾ ਟ੍ਰੇਸ ਕਰਕੇ ਅਸੀਂ ਜੇ ਅਸੀਂ ਨੰਬਰ ਇੰਗਲੈਂਡ ਟ੍ਰੇਸ ਕਰਕੇ ਉਹ ਮਾਲਕਾਂ ਤੱਕ ਪਹੁੰਚ ਕਰਾਂਗੇ ਤਾਂ ਉਹ ਫਿਰ ਪਤਾ ਲੱਗੂ ਸਰ ਕੁਝ ਇਸ ਤਰ੍ਹਾਂ ਵੀ ਪਤਾ ਲੱਗੇ ਕਿ ਇਹ ਇਹ ਜਿਹੜੇ ਮੋਟਰਸਾਈਕਲ ਸੀ ਇਹ ਚੋਰੀ ਕਰਕੇ ਵੇਚਦੇ ਸੀਗਾ ਇਹਨਾਂ ਦੇ ਵਾਰਦਾਤਾ ਵੀ ਕਰਦੇ ਹੁੰਦੇ ਸੀ ਦੇ ਕਿੱਥੇ ਇਹਨਾਂ ਨੇ ਯੂਜ਼ ਕੀਤੇ ਅੰਜਾਮ ਇਹਨਾਂ ਨੇ ਕੋਈ ਹੋਰ ਕ੍ਰਾਈਮ ਕੀਤਾ ਹੋ ਅੱਗੇ ਇਨਵੈਸਟੀਗੇਸ਼ਨ ਦੇਖਾਂਗੇ ਨਾ ਸਰ ਜੀ ਤੁਹਾਡੇ ਲੋ ਕੀ ਧਾਰਾ ਲਾਈ ਜੀ ਹੋਣੀ ਹੈ ਇਹਨਾਂ ਤੇ ਅਸੀਂ ਜਿਹੜੀ ਹੈਗੀ ਨਵੇਂ ਕਾਨੂੰਨ ਦੀ 303 ਬੀ ਐਨ ਐਸ ਤੇ 317 ਜਿਵੇਂ ਦੋ ਜਿਓਤਾਰਾ ਲਾ ਕੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ